ਮਾਰੇ ਚਾਹ। ਲਓ ਜੀ, ਕੁੱਦੂ ਵੀ ਪਹੁੰਚ ਗਿਆ ਗੁਰਦੁਆਰਾ ਸਾਹਿਬ।
ਕੀ ਮੰਨਣਾ? ਵਿਵੇਕ ਬੁੱਧ ਮਨ।
ਲਾਗੇ ਹੋ ਮਾੜੇ ਤੂੰ ਵੀ। ਹਾਂਜੀ ਦੋਸਤੋ, ਹੋਰ ਕੀ ਹਾਲ ਆ? ਸਵਾਗਤ ਤੁਹਾਡਾ ਅੱਜ ਦੇ ਵਲੌਗ ਵਿੱਚ। ਅੱਜ ਚੱਲੇ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਪ੍ਰਭਾਤ ਫੇਰੀ ਆ ਰਹੀ ਆ। ਚਲੋ ਚੱਲ ਕੇ ਤੁਹਾਨੂੰ ਦਰਸ਼ਨ ਕਰਾਉਣੇ ਨਾਲੇ। ਧੁੰਦ ਪੈਣੀ ਸਟਾਰਟ ਹੋ ਗਈ ਆ, ਕਾਫੀ ਧੁੰਦ ਪਈ ਅੱਜ। ਖੁਦ ਨੂੰ ਫੋਨ ਕੀਤਾ, ਖੁਦ ਨੂੰ ਉਠਾ ਲਿਆ ਹੁਣ ਵੀ ਆਇਆ, ਹੁਣ ਆਉਣ ਲੱਗਾ ਖੁਦੂ ਵੀ। ਆ ਗਏ ਆਪਾਂ ਹੁਣ ਗੁਰਦੁਆਰਾ ਸਾਹਿਬ। ਲਓ ਜੀ, ਸੇਵਾਦਾਰ ਲੱਗੇ ਆ ਸੇਵਾ ਕਰਨ। ਹੋਰ ਕਿਵੇਂ ਜੀ? ਮਾਰੇ ਚਾਹ। ਲਓ ਜੀ, ਕੁੱਦੂ ਵੀ ਪਹੁੰਚ ਗਿਆ ਗੁਰਦੁਆਰਾ ਸਾਹਿਬ।
ਤੈਨੂੰ ਕੋਈ ਕੰਮ ਨਹੀਂ ਕਿੱਦਾਂ? ਤੈਨੂੰ ਵੀਡੀਓ ਤੋਂ ਬਿਨਾਂ ਹੋਰ ਕੋਈ ਕੰਮ ਨਹੀਂ ਹੈਗਾ।
ਇਹ ਬਹੁਤ ਜ਼ਿਆਦਾ ਹੀ ਸੰਗਦਾ ਹੁਣ ਕੈਮਰੇ ਤੋਂ।
ਇਹਨਾਂ ਦੀ ਬਣਾ ਵਿੱਚ ਹੈਪੀ ਦੀ ਬਣਾ ਜਰਾ ਰੱਖ ਰੱਖ ਕੇ।
ਇਹ ਇਹ- ਇਹ ਲਘੂ ਲਘੂ ਆ।
ਕੀ ਮੰਨਣਾ? ਵਿਵੇਕ ਬੁੱਧ ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ। ਮਹਾਰਾਜ ਬਖਸ਼ਿਸ਼ ਕਰਦੇ, ਜੈ ਸਿਮਰਤ ਗਣ ਕਾ ਸੀ ਉਦਰੀ ਤਾਂ ਕਾ ਜਸ ਧਾਰੋ। ਮਹਾਰਾਜ ਧਾਰਨਾ ਦੇ ਦੇ ਕੇ ਦੱਸਦੇ ਆ ਕਿ ਜੇ ਤੂੰ ਮਾਲਕ ਪਰਮਾਤਮਾ।
ਬੋਲੋ ਨਾਨਕ ਨਾਮ ਚੜ੍ਹਦੀ ਕਲਾ, ਤੇ ਹੋਵੇ ਸਰਬੱਤ ਦਾ ਭਲਾ, ਤੇ ਹੋਵੇ ਸਰਬੱਤ ਦਾ ਭਲਾ। ਬੋਲੋ ਨਾਨਕ
ਤੇਰੀ ਸ਼ਰਨਾਈ, ਗੁਰੂ ਮਹਾਰਾਜ ਤੇਰੀ ਵਡਿਆਈ।
ਨਾਨਕ ਦਾਸ ਤੇਰੀ ਸਰਨਾਈ, ਗੁਰੂ ਮਹਾਰਾਜ ਤੇਰੀ ਵਡਿਆਈ।
ਨਾਨਕ ਦਾਸ ਤੇਰੀ ਸ਼ਰਨਾਈ, ਗੁਰੂ ਮਹਾਰਾਜ ਤੇਰੀ ਵਡਿਆਈ।
ਨਾਨਕ ਦਾਸ ਤੇਰੀ ਸਰਨਾਈ, ਗੁਰੂ ਮਹਾਰਾਜ ਤੇਰੀ ਵਡਿਆਈ।
ਸਦਾ ਬਲਿਹਾਰੇ ਤੇ ਹੋਵੇ ਸਰਬੱਤ ਦਾ ਭਲਾ, ਤੇ ਹੋਵੇ ਸਰਬੱਤ ਦਾ ਭਲਾ। ਬੋਲੋ ਨਾਨਕ।
ਬੋਲੋ ਨਾਨਕ ਨਾਮ ਚੜ੍ਹਦੀ ਕਲਾ।
ਬੋਲੋ ਨਾਨਕ ਨਾਮ ਚੜ੍ਹਦੀ ਕਲਾ, ਹੋਵੇ ਸਰਬੱਤ ਦਾ ਭਲਾ, ਹੋਵੇ ਸਰਬੱਤ ਦਾ ਭਲਾ, ਬੋਲੋ ਨਾਨਕ। Waheguru ji।
ਹੈਂ? ਇਹ ਮੈਂ ਅਨੰਦਪੁਰ ਜਾਣਾ ਹੀ ਆ, ਮੈਂ ਟਰਾਲੀ ਲੈ ਕੇ ਜਾਣਾ ਹੀ ਆ।
ਲਾਗੇ ਹੋ ਮਾੜੇ, ਤੂੰ ਵੀ ਨਾਲ ਹੋ।
ਨਾਨਕ ਦਾਸ ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਵਾਹਿਗੁਰੂ। ਨਾਨਕ ਸਭ ਤੇਰੀ ਵਡਿਆਈ ਕੋਈ ਨਾਉ ਨ ਜਾਣੇ। ਬੋਲਣਾ ਜੀ ਸਤਨਾਮ ਸ਼੍ਰੀ ਵਾਹਿਗੁਰੂ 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 ਸਾਹਿਬ ਜੀਓ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ।
ਪਹਿਲਾਂ ਬਿੱਟੂ
ਕੱਲੀ ਕੱਲੀ ਵੈਰਾਈਟੀ ਆਉਣੀ ਚਾਹੀਦੀ ਆ, ਬਿਸਕੁਟ ਵੀ ਹੋਣੇ ਚਾਹੀਦੇ।
ਹਾਂ, ਵਿਜੇ ਵਾਲਾ ਫਿਰ ਤੇ ਉਹ ਤੀਜਾ ਉੱਪਰ ਜਿਹਨਾਂ ਨਵੀਂ ਦੁਕਾਨ ਪਾਈ ਆ ਉੱਤੇ ਸਾਰਾ ਉਹ ਪੰਜ ਭਰਾ ਸੀ ਪੰਜ। ਉਹ ਇਹ ਜਿਹੜੀ ਮੜੀਆਂ ਮੜੀਆਂ ਨੂੰ ਉਹ ਯਾਰ ਭੁੱਲ ਗਏ ਯਾਰ, ਭੁੱਲ ਗਏ।
ਬਜਰ ਫੁੱਟ ਦੇ ਮੁੰਡੇ ਕਿੰਨੇ ਪਾਈ ਉਹਦੇ ਨਾਲ।
ਇਹ ਕੀ ਵੈਰਾਈਟੀ?
ਸਤਨਾਮ ਵਾਹਿਗੁਰੂ, ਸਤਨਾਮ।
ਲਿਆਓ ਪ੍ਰਸ਼ਾਦ, ਲਿਆਓ ਲਿਆਓ।
ਸਰਦਾਰ ਸਰਵਣ ਸਿੰਘ ਜੀ, ਉਹਨਾਂ ਦੇ ਪਰਿਵਾਰ ਨੂੰ ਪੰਜਾਹ ਲੱਖ ਰੁਪਏ ਦਾਖਲ ਕਰਾ ਕੇ ਜਿਨ੍ਹਾਂ ਖਜ਼ਾਨੇ ਤੋਂ ਮੈਂ ਇਸ ਖਜ਼ਾਨੇ ਭਰਪੂਰ ਕਰਦੇ ਹਰ ਮੈਦਾਨ ਫਤਿਹ ਬਖਸ਼ਣੀ। ਜਦੋਂ ਪ੍ਰੀਤ ਦੇ ਨਾਲ ਸੌ ਲੱਖ ਰੁਪਈਆ ਦਾਖਲ ਕਰਾ ਗਏ ਨੇ, ਜਿਨ੍ਹਾਂ ਖਜ਼ਾਨੇ ਤੋਂ ਮੈਂ ਇਸ ਖਜ਼ਾਨੇ ਭਰਪੂਰ ਕਰਨੇ, ਹਰ ਮੈਦਾਨ ਫਤਿਹ ਬਖਸ਼ਣੀ। ਮਨਪ੍ਰੀਤ ਕੌਰ, ਮਨਪ੍ਰੀਤ ਸਿੰਘ ਦੇ ਨਾਂ ਤੋਂ ਬੈਂਕ ਦਾ ਸੌ ਲੱਖ ਰੁਪਈਆ ਦਾਖਲ ਕਰਾ ਗਏ ਨੇ, ਜਿਨ੍ਹਾਂ ਖਜ਼ਾਨੇ ਤੋਂ ਮੈਂ ਇਸ ਖਜ਼ਾਨੇ ਭਰਪੂਰ ਕਰਨੇ, ਹਰ ਮੈਦਾਨ ਫਤਿਹ ਬਖਸ਼ਣੀ। ਜੋਧਾ ਦੇ ਸਰਕਾਰ ਦੇ ਨਾਂ ਤੋਂ ਵੀਹ ਲੱਖ ਰੁਪਏ ਦਾਖਲ ਕਰਾ ਗਏ ਨੇ, ਜਿਨ੍ਹਾਂ ਖਜ਼ਾਨੇ ਤੋਂ ਮੈਂ ਇਸ ਖਜ਼ਾਨੇ ਭਰਪੂਰ ਕਰਨੇ, ਹਰ ਮੈਦਾਨ ਫਤਿਹ। ਮਨ ਕਾਕਾ ਮਨਜੋਤ ਦੇ ਨਾਂ ਤੋਂ ਅਰਦਾਸੇ ਕਰਾ ਗਏ, ਜਿਨ੍ਹਾਂ ਖਜ਼ਾਨੇ ਤੋਂ ਮੈਂ ਇਸ ਖਜ਼ਾਨੇ ਭਰਪੂਰ ਕਰਨੇ, ਹਰ ਮੈਦਾਨ ਫਤਿਹ ਬਖਸ਼ਣੀ। ਜੱਗ ਮੋਹਨ ਦੇ ਨਾਂ ਤੋਂ ਪੰਜਾਹ ਲੱਖ ਰੁਪਏ ਦਾ ਅਰਦਾਸੇ ਕਰਾ ਗਏ ਨੇ, ਜਿਨ੍ਹਾਂ ਖਜ਼ਾਨੇ ਤੋਂ ਮੈਂ ਇਸ ਖਜ਼ਾਨੇ ਭਰਪੂਰ ਕਰਨੇ, ਹਰ ਮੈਦਾਨ ਫਤਿਹ ਬਖਸ਼ਣੀ। ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇ ਤੁਹਾਡੇ ਸਦਾ ਦਾ। ਜਸਨਪ੍ਰੀਤ ਦੇ ਨਾਂ ਤੇ ਪੰਜਾਹ ਲੱਖ ਰੁਪਏ ਦਰਸ਼ਨ ਕਰਾਉਂਦੇ ਨੇ ਉਹਨਾਂ ਖਜ਼ਾਨੇ ਦੇ ਨਾਲ ਤੇ ਖਜ਼ਾਨੇ ਭਰਪੂਰ ਕਰਨੇ। ਹਰ ਮੈਦਾਨ ਫਤਿਹ ਸ੍ਰੀ ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ। ਸਰਦਾਰ ਹਰਭਜਨ ਸਿੰਘ ਜੀ, ਉਹਨਾਂ ਦੇ ਸੁੱਤੇ ਰਾਣਾ ਨੰਗ ਆਪਣੇ ਬੱਚੇ ਸਾਰੇ ਦਰਸ਼ਨ ਕਰਾਉਂਦੇ ਨੇ ਉਹਨਾਂ ਖਜ਼ਾਨੇ ਦੇ ਨਾਲ ਖਜ਼ਾਨੇ ਭਰਪੂਰ ਕਰਾਉਂਦੇ। ਹਰ ਮੈਦਾਨ ਫਤਿਹ ਸ੍ਰੀ ਗੁਰੂ ਨਾਨਕ ਨਾਮ। ਸਾਡੇ ਸੂਬੇ ਨੂੰ ਮੰਤਰੀ ਨੂੰ ਸਾਡੇ ਜੀ ਸਾਡੇ ਕਰਾਉਂਦੇ ਨੇ ਉਹਨਾਂ ਖਜ਼ਾਨੇ ਦੇ ਨਾਲ ਖਜ਼ਾਨੇ ਭਰਪੂਰ ਕਰਨੇ। ਹਰ ਮੈਦਾਨ ਫਤਿਹ ਸ੍ਰੀ ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਸਰਦਾਰ ਡਾਕਟਰ ਹਰਪਾਲ ਸਿੰਘ ਜੀ, ਉਹਨਾਂ ਦੇ ਸੁਪੁੱਤਰ ਗੁਰਸਿਮਰਨ ਸਿੰਘ ਜੀ ਫਤਵਾ ਉਹ ਚੇਅਰਮੈਨ ਸਾਹਿਬ ਨੇ, ਉਹਨਾਂ ਵੱਲੋਂ ਦਸ ਲੱਖ ਰੁਪਇਆ ਦਰਸ਼ਨ ਕਰਾਉਂਦੇ ਨੇ। ਉਹਨਾਂ ਖਜ਼ਾਨੇ ਸੌ ਲੱਖ ਰੁਪਇਆ ਦਰਸ਼ਨ ਕਰਾਉਂਦੇ ਨੇ ਉਹਨਾਂ ਖਜ਼ਾਨੇ ਦੇ ਨਾਲ ਖਜ਼ਾਨੇ ਭਰਪੂਰ ਕਰਨੇ। ਹਰ ਮੈਦਾਨ ਫਤਿਹ ਸ੍ਰੀ ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਸਰਦਾਰ ਲਖਵਿੰਦਰ ਸਿੰਘ ਜੀ ਫੌਜੀ ਸਾਹਿਬ, ਉਹਨਾਂ ਦੇ ਪਰਿਵਾਰ ਵੱਲੋਂ ਦੁੱਧ ਨਾਲ ਬੱਚਿਆਂ ਨੂੰ, ਸਾਡੇ ਵੀਰ ਜੀ ਜਸਨਾਮ ਸਿੰਘ, ਉਹਨਾਂ ਦੇ ਪਰਿਵਾਰ ਵੱਲੋਂ ਦੁੱਧ ਨਾਲ ਬੱਚਿਆਂ ਨੂੰ ਉਹਨਾਂ ਖਜ਼ਾਨੇ ਦੇ ਨਾਲ ਤੇ ਖਜ਼ਾਨੇ ਭਰਪੂਰ ਕਰਨੇ। ਹਰ ਮੈਦਾਨ ਫਤਿਹ ਸ੍ਰੀ ਭਰਪੂਰ ਕਰਨੇ। ਹਰ ਮੈਦਾਨ ਫਤਿਹ ਸ੍ਰੀ ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਉਹਨਾਂ ਖਜ਼ਾਨੇ ਦੇ ਨਾਲ ਖਜ਼ਾਨੇ ਭਰਪੂਰ ਕਰਨੇ। ਹਰ ਮੈਦਾਨ ਫਤਿਹ ਸ੍ਰੀ ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਦੀ ਕੰਧ ਖਲੋਵੇ। ਕਿਆ ਕਿਆ ਡਰਦੀਆਂ ਨੇ ਪਿਤਾ ਜੀ ਤੇਰਾ ਦਿੱਤਾ ਖਾਈਏ, ਕਿਆ ਕਿਆ ਡਰਦੀਆਂ ਨੇ ਪਿਤਾ ਜੀ ਤੇਰਾ ਦਿੱਤਾ ਖਾਈਏ।
ਸਾਡਿਆਂ ਡਰਦੀਆਂ ਨੇ ਪਿਤਾ ਜੀ ਤੇਰਾ ਦਿੱਤਾ ਖਾਈਏ।
ਸਭ ਤੇਰੀ ਕਿਰਪਾ ਵਾ ਪਿਤਾ ਜੀ ਸੂਟ ਰੇਸ਼ਮੀ ਪਾਈਏ, ਸਭ ਤੇਰੀ ਕਿਰਪਾ ਵਾ ਪਿਤਾ ਜੀ ਸੂਟ ਰੇਸ਼ਮੀ ਪਾਈਏ।
ਸਭ ਤੇਰੀ ਕਿਰਪਾ ਵਾ ਪਿਤਾ ਜੀ ਸੂਟ ਰੇਸ਼ਮੀ ਪਾਈਏ, ਸਭ ਤੇਰੀ ਕਿਰਪਾ ਵਾ ਪਿਤਾ ਜੀ ਸੂਟ ਰੇਸ਼ਮੀ ਪਾਈਏ।
ਜਦ ਪੁੱਛਿਆ ਰਸ਼ਮੀ ਨੂੰ, ਰਸ਼ਮੀ ਕੀਤੀ ਗੱਲ ਨਿਆਰੀ। ਜਦ ਪੁੱਛਿਆ ਰਸ਼ਮੀ ਨੂੰ, ਰਸ਼ਮੀ ਕੀਤੀ ਗੱਲ ਨਿਆਰੀ। ਸਭ ਦਾ ਪਾਲਣਹਾਰੀ, ਮੈਂ ਉਸ ਦਾ ਥਾਰੀ ਆਂ ਜਿਹੜਾ ਸਭ ਦਾ ਪਾਲਣਹਾਰੀ।